ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। Happy Lohri to all of you. ਪਰ ਫਿਰ ਸਵਾਲ ਖੜ੍ਹਾ ਹੋ ਜਾਂਦਾ ਵੀ ਇਹ ਲੋਹੜੀ ਮਨਾਉਂਦੇ ਕਿਉਂ ਨੇ? ਇਹ ਲੋਹੜੀ ਵੇਲੇ ਇੱਕ ਅਕਸਰ ਧੂਣੀ ਜਦੋਂ ਬਲਦੀ ਹੁੰਦੀ ਹੈ, ਲੋਹੜੀ ਜਦੋਂ ਬਲਦੀ ਹੁੰਦੀ ਹੈ, ਉਦੋਂ ਅਕਸਰ ਉਹਦੇ ਮੂਹਰੇ ਮੱਥਾ ਟੇਕਿਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਇੱਕ ਲੋਕ ਗੀਤ ਲੋਹੜੀ ਵਾਲੇ ਦਿਨ ਬਹੁਤ ਗਾਇਆ ਜਾਂਦਾ ਹੈ। ਜਿਵੇਂ ਲੋਕ ਗੀਤ ਹੁੰਦਾ ਕਿ ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਸਾਨੂੰ ਸੁਣਨ ਨੂੰ ਮਿਲਦਾ ਹੈ। ਹੁਣ ਇਹ 'ਚ ਬੜੇ ਸਵਾਲ ਨੇ ਵੀ ਲੋਹੜੀ ਕਿਉਂ ਮਨਾਈ ਜਾਂਦੀ ਹੈ, ਤਾਂ ਫਿਰ ਇਹ ਈਸਰ ਆ ਦਲਿੱਦਰ ਜਾ ਵਾਲੀ ਗੱਲਬਾਤ ਕੀ ਹੈ, ਤੇ ਸੁੰਦਰ ਮੁੰਦਰੀਏ ਕੌਣ ਸੀ ਤੇ ਦੁੱਲਾ ਭੱਟੀ ਕੌਣ ਸੀ? ਦੁੱਲਾ ਭੱਟੀ, ਜਿਹਨੂੰ ਕਈ ਡਾਕੂ ਵੀ ਕਹਿ ਦਿੰਦੇ ਨੇ, ਅਸਲ ਦੇ ਵਿੱਚ ਉਹ ਇੱਕ ਲੋਕ ਨਾਇਕ ਹੈ। ਅਕਬਰ ਦਾ ਸਮਾਂ ਸੀ ਜਦੋਂ ਅਕਬਰ ਨੇ ਦੁੱਲੇ ਦੇ ਪਿਤਾ ਫਰੀਦ ਖਾਂ ਤੇ ਉਹਦੇ ਬਾਪੂ ਬਿਜਲੀ ਖਾਂ, ਸੰਦਲ ਨਾਂ ਸੀ ਉਹਦਾ, ਦੁੱਲੇ ਦੇ ਦਾਦੇ ਦਾ, ਉਹਨਾਂ ਦੋਨਾਂ ਨੂੰ ਮਾਰ ਕੇ ਉਹਨਾਂ ਦੇ ਵਿੱਚੋਂ, ਮਤਲਬ ਉਹਨਾਂ ਦੀ ਖੱਲ ਉਤਾਰ ਕੇ ਉਹਦੇ ਵਿੱਚ ਖੱਲ ਦੇ ਵਿੱਚ ਤੂੜੀ ਭਰ ਕੇ ਰਾਹ ਵਿੱਚ ਲਟਕਾ ਦਿੱਤਾ ਸੀ, ਤਾਂ ਜੋ ਅਕਬਰ ਦੇ ਨਾਲ ਕੋਈ ਹੋਰ ਪੰਗਾ ਨਾ ਲੈ ਸਕੇ। ਅਕਬਰ ਦੇ ਬਾਰੇ ਇਹ ਵੀ ਸੁਣਿਆ ਵੀ ਜਿਹੜਾ ਅਕਬਰ ਸੀ ਉਹ ਮਹਾਰਾਜਾ ਸਾਰੇ ਮੁਗਲਾਂ ਨਾਲੋਂ ਵਧੀਆ ਸੀ। ਆਹ ਕੁਛ ਅਕਬਰ ਦੇ ਵੀ ਕੰਮ ਸੀ। ਤਾਂ ਉਹਨੇ ਜਦੋਂ ਦੁੱਲੇ ਦੇ ਪਿਤਾ ਤੇ ਉਹਦੇ ਦਾਦੇ ਨੂੰ ਮਾਰ ਕੇ, ਖੱਲ ਉਤਾਰ ਕੇ, ਉਹਦੇ ਵਿੱਚ ਤੂੜੀ ਭਰ ਕੇ, ਐਂ ਕਰਕੇ ਏਰੀਏ ਦੇ ਵਿੱਚ ਆਪਣੀ ਦਹਿਸ਼ਤ ਪਾਈ ਸੀ, ਤਾਂ ਜੋ ਦੁਬਾਰਾ ਕੋਈ ਉਹਦੇ ਅੱਗੇ ਸਿਰ ਨਾ ਚੱਕ ਸਕੇ। ਦੁੱਲੇ ਦਾ ਹਜੇ ਜਨਮ ਨਹੀਂ ਸੀ ਹੋਇਆ, ਲੱਦੀ ਦੀ ਕੁੱਖ ਦੇ ਵਿੱਚ ਸੀ ਦੁੱਲਾ। ਤੇ ਉਧਰ ਸਲੀਮ ਜਿਹੜਾ ਸੀ ਅਕਬਰ ਦਾ ਮੁੰਡਾ ਸੀ, ਉਹ ਦੋਨੇ ਹਾਣੋ ਹਾਣੀ ਨੇ, ਦੁੱਲਾ ਤੇ ਅਕਬਰ ਦਾ ਮੁੰਡਾ ਸਲੀਮ। ਜਦੋਂ ਹਕੀਮ ਦੇ ਕੋਲੇ ਗੱਲ ਕਰਦੇ ਆ, ਹੁਣ ਉਹਨੂੰ ਜਿਹੜੀ ਅਕਬਰ ਦੀ ਘਰ ਵਾਲੀ ਸੀ ਤੇ ਸਲੀਮ ਦੀ ਮਾਤਾ ਸੀ, ਤੇ ਉਹਨੂੰ ਕੋਈ ਪ੍ਰੋਬਲਮ ਹੋ ਗਈ ਸੀ, ਇਸ ਕਰਕੇ ਬੱਚੇ ਨੂੰ ਮਾਂ ਦਾ ਦੁੱਧ ਚਾਹੀਦਾ ਹੁੰਦਾ, ਤਾਂ ਉਹਨੇ ਸਾਰੇ ਪਾਸੇ ਛਾਣਬੀਣ ਕੀਤੀ ਵੀ ਕਿਹੜੇ ਪਿੰਡ ਦੇ ਵਿੱਚੋਂ ਕੋਈ ਮਾਂ ਮਿਲ ਸਕਦੀ ਹੈ ਜੋ ਉਹਦੇ ਪੁੱਤਰ ਸਲੀਮ ਨੂੰ ਦੁੱਧ ਪਿਆ ਸਕੇ।
ਤਾਂ ਪਤਾ ਲੱਗਦਾ ਹੈ ਕਿ ਦੁੱਲੇ ਦੀ ਮਾਂ ਜਿਹੜੀ ਹੈ ਲੱਦੀ, ਉਹਦੀ ਕੁੱਖ ਦੇ ਵਿੱਚ ਦੁੱਲੇ ਨੇ ਹਜੇ ਜਨਮ ਲਿਆ ਹੀ ਹੈ। ਤਾਂ ਉਹਨੂੰ ਬੜੇ ਡਰਾਵੇ ਵੀ ਦਿੱਤੇ ਜਾਂਦੇ ਨੇ, ਲਾਲਚ ਵੀ ਦਿੱਤੇ ਜਾਂਦੇ ਨੇ, ਐਂ ਵੀ ਕਿਹਾ ਜਾਂਦਾ ਵੀ ਆਪਣੀ ਦੁਸ਼ਮਣੀ ਖਤਮ ਹੋ ਜੂਗੀ। ਤਾਂ ਦੁੱਲੇ ਦੀ ਮਾਂ ਲੱਦੀ ਜਿਹੜੀ ਆ ਉਹ ਸਲੀਮ ਨੂੰ ਵੀ ਦੁੱਧ ਜਿਹੜੀ ਹੈ ਉਹ ਪਿਆਉਂਦੀ ਹੈ। ਤਾਂ ਦੁੱਲਾ ਤੇ ਸਲੀਮ ਦੋਨੇ ਇਕੱਠੇ ਨੇ। ਹੁਣ ਬੜੀ ਤਰ੍ਹਾਂ ਦੀਆਂ ਚਰਚਾਵਾਂ ਨੇ ਵੀ ਦੁੱਲੇ ਤੇ ਸਲੀਮ ਇਕੱਠੇ ਖੇਡਦੇ ਰਹੇ, ਸਲੀਮ ਬਾਗੀ ਹੋ ਗਿਆ। ਚਲੋ ਉਹ ਆਪਾਂ ਇੰਨੀ ਡਿਟੇਲ ਦੇ ਵਿੱਚ ਅੱਜ ਨਹੀਂ ਜਾਵਾਂਗੇ। ਦੁੱਲਾ ਜਿਹੜੇ ਏਰੀਆ ਦੇ ਵਿੱਚ ਰਹਿੰਦਾ ਸੀ ਉਸ ਜਗ੍ਹਾ ਦਾ ਨਾਂ ਸੀ ਪਿੰਡੀ। ਪਿੰਡੀ ਅਸਲ ਦੇ ਵਿੱਚ ਜਿੰਨੇ ਵੀ ਹਮਲਾਵਰ ਲਾਹੌਰ ਤੋਂ ਦਿੱਲੀ ਜਾਂਦੇ ਸੀ ਉਹਦੇ ਰਾਹ ਦੇ ਵਿੱਚ ਦੀ ਲੰਘਦੇ ਸੀ, ਜਾਂ ਇਹ ਕਹਿ ਦਈਏ ਵੀ ਜਿਨ੍ਹਾਂ ਨੇ ਵੀ ਦਿੱਲੀ ਤੋਂ ਲਾਹੌਰ ਨੂੰ ਜਾਣਾ ਸੀ ਜਾਂ ਲਾਹੌਰ ਤੋਂ ਦਿੱਲੀ ਨੂੰ ਆਉਣਾ ਸੀ ਤਾਂ ਉਹਨਾਂ ਨੂੰ ਪਿੰਡੀ ਦੇ ਵਿੱਚ ਦੀ ਜਾਣਾ ਪੈਂਦਾ ਸੀ। ਦੁੱਲਾ ਜਦੋਂ ਥੋੜ੍ਹਾ ਜਵਾਨ ਹੋਇਆ, ਹੁਣ ਉਹਦੇ ਪਿਤਾ ਦਾ ਤੇ ਦਾਦੇ ਦੇ ਤੇ ਬੜੀ ਹਕੂਮਤ ਰਹੀ ਸੀ ਉਸ ਏਰੀਏ ਦੇ ਵਿੱਚ। ਤਾਂ ਦੁੱਲਾ ਜਦੋਂ ਥੋੜ੍ਹਾ ਜਵਾਨ ਹੋਇਆ ਉਹ ਦਾਰੂ ਦੂਰੂ ਨਸ਼ਿਆਂ ਪੱਤਿਆਂ ਦੇ ਵਿੱਚ ਪੈ ਗਿਆ। ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਉਹ ਇਕੱਠਾ ਬੈਠਦਾ ਰਹਿੰਦਾ ਤੇ ਉੱਥੇ ਫਨ ਸ਼ਨ ਕਰਦੇ ਰਹਿੰਦੇ। ਉਹਨੂੰ ਨਹੀਂ ਸੀ ਪਤਾ ਵੀ ਮੈਂ ਕਿਹਨਾਂ ਦੇ ਘਰੋਂ ਆ, ਕਿਉਂਕਿ ਲੱਦੀ ਨੇ ਕਦੇ ਦੱਸਿਆ ਹੀ ਨਹੀਂ ਸੀ। ਉਹਨੂੰ ਡਰ ਸੀਗਾ ਕਿ ਕਿਤੇ ਇਸ ਤਰ੍ਹਾਂ ਦੀ ਗੱਲ ਦੁਬਾਰਾ ਨਾ ਵਾਪਰ ਜਾਵੇ ਪਰਿਵਾਰ ਦੇ ਵਿੱਚ, ਤਾਂ ਉਹਨੇ ਕਦੇ ਜ਼ਾਹਰ ਨਹੀਂ ਸੀ ਕੀਤਾ। ਛੋਟੇ ਹੁੰਦਿਆਂ ਤੋਂ ਦੁੱਲਾ ਜਵਾਨ ਹੋ ਚੁੱਕਿਆ ਸੀ। ਫਿਰ ਉਹਨੂੰ ਬਾਹਰੋਂ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਯਾਰ ਤੇਰੇ ਪਿਤਾ ਨੂੰ ਤੇ ਤੇਰੇ ਦਾਦੇ ਨੂੰ ਤਾਂ ਐਂ ਕਰਕੇ ਅਕਬਰ ਨੇ ਉਹਨਾਂ ਦੀ ਖੱਲ ਉਧੇੜ ਕੇ, ਉਹਨਾਂ ਦੀ ਖੱਲ ਉਤਾਰ ਕੇ, ਉਹਦੇ ਵਿੱਚ ਤੂੜੀ ਭਰ ਕੇ ਐਂ ਕਰਕੇ ਬਾਜ਼ਾਰ ਦੇ ਵਿੱਚ ਐਂ ਕਰਕੇ ਭਰੀ ਸਭਾ ਦੇ ਵਿੱਚ ਜਿਹੜਾ ਉਹ ਲਟਕਾ ਦਿੱਤਾ ਸੀ। ਤਾਂ ਦੁੱਲੇ ਨੂੰ ਜਦੋਂ ਬਾਹਰੋਂ ਗੱਲਾਂ ਪਤਾ ਲੱਗਦੀਆਂ ਨੇ, ਉਹ ਆ ਕੇ ਮਾਂ ਨੂੰ ਪੁੱਛਦਾ ਕਿ ਇਹ ਗੱਲਾਂ ਸੱਚ ਨੇ? ਫਿਰ ਸਭ ਕੁਝ ਸੱਚੋ ਸੱਚ ਉਸਦੀ ਮਾਂ ਦੁੱਲੇ ਨੂੰ ਸਮਝਾਉਂਦੀ ਹੈ। ਤਾਂ ਦੁੱਲਾ ਪਹਿਲਾਂ ਹੀ ਅਕਬਰ ਦੇ ਕੰਮਾਂ ਦੇ ਬਾਰੇ ਜਾਣੂ ਸੀ, ਉਹਨੂੰ ਚੰਗਾ ਨਹੀਂ ਸੀ ਲੱਗਦਾ ਹੁੰਦਾ। ਤਾਂ ਦੁੱਲਾ ਦੇ ਮਨ ਦੇ ਵਿੱਚ ਵੀ ਬਦਲੇ ਦੀ ਭਾਵਨਾ ਜਾਂ ਉਸ ਤਰ੍ਹਾਂ ਦੀ ਅੱਗ ਜਿਹੜੀ ਉਹਦੇ ਸੀਨੇ ਦੇ ਵਿੱਚ ਬਲਦੀ ਹੈ। ਲੋਕ ਬੜੇ ਪਰੇਸ਼ਾਨ ਨੇ ਅਕਬਰ ਦੇ ਉਸ ਰਾਜ ਤੋਂ, ਤੇ ਦੁੱਲਾ ਫਿਰ ਆਪਣੇ ਯੋਧੇਪਨ ਵੱਲ ਨੂੰ ਵੱਧਦਾ ਹੈ। ਤਾਂ ਫਿਰ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਲਾਹੌਰ ਤੋਂ ਦਿੱਲੀ ਨੂੰ ਜਾਣ ਦਾ ਤੇ ਦਿੱਲੀ ਤੋਂ ਲਾਹੌਰ ਨੂੰ ਜਾਣ ਦੇ ਰਸਤੇ ਦੇ ਵਿੱਚ ਹੀ ਪਿੰਡੀ ਪੈਂਦਾ ਸੀ। ਤਾਂ ਦੁੱਲੇ ਨੇ ਇੱਕ ਜੁਗਤ ਲਗਾਈ। ਉਹਨੇ ਆਪਣੇ ਸਾਥੀ ਸੀ ਜਿਹੜੇ ਉਹ ਇਕੱਠੇ ਕੀਤੇ। ਤਾਂ ਉੱਥੋਂ ਦੀ ਇੱਕ ਬੱਗਾ ਮਲਕੀਰਾ, ਜਿਹੜਾ ਕਿ ਘੋੜਿਆਂ ਦਾ ਵਪਾਰੀ ਸੀ, ਵਪਾਰ ਵੀ ਕਰਦਾ ਸੀ, ਤੇ ਉਹ ਕਾਫੀ ਸਾਜੋ ਸਮਾਨ ਜਿਹੜਾ ਉਹ ਅਕਬਰ ਦੇ ਕੋਲੇ ਪਹੁੰਚਾਇਆ ਕਰਦਾ ਸੀਗਾ। ਮਤਲਬ ਐਂ ਲਾ ਲਓ ਵੀ ਉਹ ਚਾਪਲੂਸੀ ਕਰਦਾ ਸੀ ਅਕਬਰ ਦੀ। ਤਾਂ ਬੱਗਾ ਮਲਕੀਰਾ ਨੂੰ ਉਹਨੇ, ਦੁੱਲੇ ਨੇ ਤੇ ਉਹਦੇ ਸਾਥੀਆਂ ਨੇ ਰਾਹ ਦੇ ਵਿੱਚ ਰੋਕ ਲਿਆ ਤੇ ਉਹਨੇ ਕਿਹਾ ਵੀ ਸਮਾਨ ਇਹ ਕਿੱਥੇ ਜਾ ਰਿਹਾ ਹੈ? ਤਾਂ ਉਹਨੇ ਕਿਹਾ ਵੀ ਐਂ ਕਰਕੇ ਅਸੀਂ ਅਕਬਰ ਦੇ ਵੱਲ ਨੂੰ ਇਹ ਸਮਾਨ ਲੈ ਕੇ ਜਾ ਰਹੇ ਹਾਂ। ਉਹ ਕਹਿੰਦਾ ਵੀ ਤੈਨੂੰ ਪਤਾ ਕਿ ਮੈਂ ਕੌਣ ਆ? ਉਹਨੇ ਆਪਣੇ ਪਿਤਾ ਫਰੀਦ ਖਾਂ ਤੇ ਦਾਦੇ ਦੀ ਗੱਲਬਾਤ ਕੀਤੀ ਕਿ ਮੈਂ ਉਸ ਘਰ ਦੇ ਵਿੱਚੋਂ ਆ। ਤਾਂ ਉਹਦੇ ਮੂੰਹੋਂ ਨਿਕਲ ਗਿਆ ਕਿ ਮੈਂ ਹੀ ਉਹਨਾਂ ਨੂੰ ਕਤਲ ਕੀਤਾ ਸੀ ਤੇ ਤੈਨੂੰ ਪਤਾ ਵੀ ਤੇ ਉਹਨਾਂ ਦੀ ਕੀ ਹਾਲਤ ਹੋਈ ਸੀਗੀ, ਉਸੇ ਤਰ੍ਹਾਂ ਦੀ ਹਾਲਤ ਜਿਹੜੀ ਆ ਉਹ ਤੇਰੀ ਵੀ ਕਰ ਦਿੱਤੀ ਜਾਊਗੀ। ਹੁਣ ਗੱਲ ਵੱਡੀ ਕਰਤੀ ਸੀ। ਤਾਂ ਦੁੱਲੇ ਨੂੰ ਜਦੋਂ ਉਹ ਤਲਵਾਰ ਕੱਢਣ ਲੱਗਿਆ ਮਲਕੀਰਾ, ਬੱਗਾ ਮਲਕੀਰਾ, ਤਾਂ ਦੁੱਲੇ ਨੇ ਪਹਿਲਾਂ ਹੀ ਉਹਦੀ ਗਰਦਨ ਲਾਹਤੀ। ਗਰਦਨ ਲਾਹ ਕੇ ਇੱਕ ਟੋਕਰੀ ਦੇ ਵਿੱਚ ਸਜਾ ਲਈ। ਅੱਗੇ ਉਹਦਾ ਸਾਰਾ ਜਿੰਨਾ ਵੀ ਸਮਾਨ ਸੀ, ਸਭ ਕੁਝ, ਘੋੜੇ ਵਗੈਰਾ ਸਭ ਕੁਝ ਉਹਨੇ ਲੁੱਟ ਲਿਆ। ਲੁੱਟਣ ਤੋਂ ਬਾਅਦ ਉਹ ਮੇਧਾ ਖੱਤਰੀ ਦੇ ਕੋਲੇ ਪਹੁੰਚਦਾ ਹੈ। ਮੇਧਾ ਖੱਤਰੀ ਨੂੰ ਉਹ ਸਮਾਨ ਸਾਰਾ ਵੇਚਣ ਦੇ ਲਈ ਪਹੁੰਚਦਾ ਤੇ ਇੱਕ ਟੋਕਰੀ ਉਹਦੇ ਅੱਗੇ ਕਰ ਦਿੰਦਾ। ਕਹਿੰਦਾ ਵੀ ਆਹ ਟੋਕਰੀ ਹੈ ਜੋ ਅਕਬਰ ਤੱਕ ਪਹੁੰਚਦੀ ਕਰਨੀ ਹੈ। ਜਦੋਂ ਉਹ ਟੋਕਰੀ ਦੇ ਵਿੱਚ ਕੱਪੜਾ ਚੱਕ ਕੇ ਦੇਖਦਾ ਤਾਂ ਉਹਦੇ ਤੇ ਬੱਗਾ ਮਲਕੀਰਾ ਦਾ ਸਿਰ ਪਿਆ ਹੁੰਦਾ। ਤਾਂ ਮੇਧਾ ਖੱਤਰੀ ਡਰ ਜਾਂਦਾ, ਕਹਿੰਦਾ ਕਿ ਇਹ ਤਾਂ ਬੜਾ ਗਲਤ ਹੋ ਜਾਊਗਾ। ਕਹਿੰਦਾ ਵੀ ਇਹ ਕਿਵੇਂ ਮਰਜ਼ੀ ਕਰ, ਇਹ ਅਕਬਰ ਦੇ ਕੋਲ ਇਹ ਗੱਲ ਪਹੁੰਚਦੀ ਕਰ ਤੇ ਇਹ ਸਿਰ ਲੈ ਕੇ ਜਾਣਾ ਤੈਨੇ। ਜਦੋਂ ਭਰੀ ਸਭਾ ਦੇ ਵਿੱਚ ਅਕਬਰ ਦੇ ਕੋਲ ਲਾਹੌਰ ਦੇ ਵਿੱਚ ਇਹ ਪਹੁੰਚਦਾ ਹੈ ਮੇਧਾ ਖੱਤਰੀ, ਤਾਂ ਉਹਦੇ ਨਾਲ ਵਾਲੇ ਸਾਥੀ, ਤਾਂ ਉਹ ਕਹਿੰਦਾ ਵੀ ਇਹ ਤੋਹਫਾ ਹੈ ਜੀ, ਤੋਹਫਾ। ਜਦੋਂ ਡਰਦਾ ਹੋਇਆ ਮੇਧਾ ਖੱਤਰੀ ਉੱਥੋਂ ਕੱਪੜਾ ਚੱਕਦਾ ਤਾਂ ਦੇਖਦਾ ਕਿ ਬੱਗਾ ਮਲਕੀਰਾ ਦਾ ਜਿਹੜਾ ਸਿਰ ਪਿਆ ਹੁੰਦਾ। ਤਾਂ ਅਕਬਰ ਇੱਕੋ ਰਖਤ ਰੋਹ ਦੇ ਵਿੱਚ ਆ ਜਾਂਦਾ ਸੀ। ਪਹਿਲਾ ਚਾਂਸ ਸੀ ਕਿਸੇ ਨੇ ਵੰਗਾਰਿਆ ਸੀ ਅਕਬਰ ਨੂੰ ਪਹਿਲੀ ਵਾਰ। ਇਹ ਪਹਿਲੀ ਜਿਹੜੀ ਦੁੱਲਾ ਭੱਟੀ ਵੱਲੋਂ ਕੀਤਾ ਹੋਇਆ ਕਾਰਨਾਮਾ ਸੀ ਅਕਬਰ ਦੇ ਨਾਲ। ਤਾਂ ਉਹ ਸਾਰੇ ਜਣੇ ਮੇਧਾ ਖੱਤਰੀ ਦੇ ਨਾਲ ਵੀ ਜਿੰਨੇ ਸੀ ਉਹ ਵੀ ਕੰਬਦੇ ਸੀਗੇ ਵੀ ਕੀ ਕਹੂਗਾ ਬਾਦਸ਼ਾਹ। ਤਾਂ ਫਿਰ ਇਸ ਰੋਹ ਦੇ ਵਿੱਚ ਉਹ ਕਿਸਾਨਾਂ ਦਾ ਬੜਾ ਹਿਤੈਸ਼ੀ ਸੀ। ਅਸਲ ਦੇ ਵਿੱਚ ਉਹ ਲੋਕਾਂ ਦੇ ਵਿੱਚ ਡਾਕੂ, ਉਹਨੂੰ ਐਂ ਕਹਿੰਦੇ ਨੇ ਚੰਗਾ ਡਾਕੂ ਨਾਇਕ ਸੀ, ਲੋਕ ਨਾਇਕ ਸੀ। ਲੋਕ ਨਾਇਕ ਮਤਲਬ ਉਹ ਅਮੀਰਾਂ ਤੋਂ ਜਾਂ ਕਿਸੇ ਤੋਂ ਦੂਜਿਆਂ ਤੋਂ ਜਿਹੜਾ ਉਹ ਸਮਾਨ ਵਗੈਰਾ ਉਹ ਲੁੱਟਦਾ ਸੀ ਤੇ ਉਹ ਤੋਂ ਬਾਅਦ ਉਹ ਗਰੀਬਾਂ ਦੇ ਵਿੱਚ ਤੇ ਲੋੜਵੰਦਾਂ ਦੇ ਵਿੱਚ ਵੰਡ ਦਿੰਦਾ ਸੀ। ਤਾਂ ਇਸ ਤਰੀਕੇ ਦੇ ਨਾਲ ਉਹ ਏਰੀਏ ਦੇ ਵਿੱਚ ਉਹਦਾ ਨਾਂ ਬਣਨ ਲੱਗਿਆ। ਦੁੱਲਾ ਇੱਕ ਵਾਰ ਜਿਹੜਾ ਉਹ ਆਪਣੇ ਨਾਨਕੀ ਗਿਆ ਹੁੰਦਾ, ਉਹਨੂੰ ਪਤਾ ਹੁੰਦਾ ਕਿ ਹੁਣ ਅਕਬਰ ਦੇ ਨਾਲ ਦੁਸ਼ਮਣੀ ਤਾਂ ਪੈ ਚੁੱਕੀ, ਆਪਾਂ ਨੂੰ ਸੈਨਾ ਹੋਰ ਵਧਾਉਣੀ ਪੈਣੀ ਆ, ਆਪਣੇ ਨਾਲ ਵਾਲੇ ਅੰਗੀ ਸੰਗੀ ਸਾਥੀ ਹੋਰ ਵਧਾਉਣੇ ਪੈਣੇ, ਤੇ ਨਾਨਕੇ ਜਾਂਦਾ। ਮਹਿਰੂ ਉਹਦੇ ਭਰਾ ਦਾ ਨਾਂ ਸੀ। ਤਾਂ ਮਹਿਰੂ ਉਹਦੇ ਭਰਾ ਦਾ ਨਾਂ ਸੀ। ਤਾਂ ਇੱਕ ਮੇਰੇ ਬੋਲੀ ਯਾਦ ਆਉਂਦੀ ਹੈ, ਭੰਗੜੇ ਦੇ ਵਿੱਚ ਬੜੀ ਇਹ ਬੋਲੀ ਜਿਹੜੀ ਉਹ ਪਾਈ ਜਾਂਦੀ ਸੀ। ਚ ਦੁੱਲੇ ਨੂੰ ਮਹਿਰੂ ਮਾਰੇ ਬੋਲੀਆਂ ਓਏ ਇੱਜ਼ਤਾਂ ਤੂੰ ਰੋਲੀਆਂ, ਪਿੰਡ ਦੇ ਪਿੰਡੀ ਦੇ ਦੁਆਲੇ ਚੱਲ ਪਈਆਂ ਗੋਲੀਆਂ ਤੇ ਕੰਧਾਂ ਹੋਈਆਂ ਪੋਲੀਆਂ, ਆਪ ਤਾਂ ਤੂੰ ਜਾ ਕੇ ਸੌਂ ਗਿਆ ਏ ਨਾਨਕੀ ਓਏ ਉੱਤੇ ਲੈ ਕੇ ਚਾਦਰਾ, ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਓਏ ਵੱਡਿਆ ਬਹਾਦਰਾ, ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਓਏ ਵੱਡਿਆ ਬਹਾਦਰਾ। ਅਸਲ ਦੇ ਵਿੱਚ ਇਹ ਬੋਲੀ ਜਿਹੜੀ ਆ ਉਹ ਲੋਕ ਬੋਲੀ ਬਣਾਈ ਗਈ ਆ। ਮਹਿਰੂ ਦੁੱਲੇ ਦਾ ਭਰਾ ਸੀ ਤੇ ਦੁੱਲੇ ਦੇ ਘਰ, ਦੁੱਲੇ ਦੇ ਪਿੰਡ ਜਦੋਂ ਅਕਬਰ ਦੇ ਸੈਨਾ ਜਿਹੜੀ ਆ ਉਹ ਚੜ੍ਹ ਕੇ ਆ ਜਾਂਦੀ ਹੈ, ਤਾਂ ਦੁੱਲਾ ਜਿਹੜਾ ਆਪਣੀ ਸੈਨਾ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਆਪਣੇ ਸਾਥੀਆਂ ਨੂੰ, ਗਰੋਹ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਆਪਣੇ ਨਾਨਕੇ ਗਿਆ ਹੁੰਦਾ। ਪਿੱਛੋਂ ਅਕਬਰ ਦੇ ਸੈਨਾ ਜਿਹੜਾ ਉਹ ਹਮਲਾ ਕਰ ਦਿੰਦੀ ਹੈ। ਉਸ ਹਮਲੇ ਦੇ ਵਿੱਚ ਅਕਬਰ ਦੇ ਸਾਰੇ ਪਰਿਵਾਰ ਨੂੰ ਬੰਦੀ ਬਣਾ ਲੈਂਦੀ ਹੈ, ਬਟ ਮਹਿਰੂ ਜਿਹੜਾ ਉਹਨਾਂ ਕੋਲੋਂ ਬਚ ਕੇ ਨਿਕਲ ਜਾਂਦਾ, ਤਾਂ ਉਹ ਜਿਹੜਾ ਉਹ ਗਾਹਾਂ ਦੁੱਲੇ ਵੱਲ ਨੂੰ, ਨਾਨਕਿਆਂ ਵੱਲ ਨੂੰ ਆਪਣੇ ਨੂੰ ਭੱਜਦਾ ਤੇ ਅੱਗਿਓਂ ਦੁੱਲਾ ਮਿਲ ਜਾਂਦਾ। ਤਾਂ ਦੁੱਲਾ ਆਪਣੇ ਸਾਥੀਆਂ ਦੇ ਨਾਲ ਪਹੁੰਚ ਰਿਹਾ ਹੁੰਦਾ। ਜ਼ਬਰਦਸਤ ਜੰਗ ਹੁੰਦੀ ਹੈ, ਕਿਉਂਕਿ ਸਾਰੇ ਪਰਿਵਾਰ ਨੂੰ ਤਾਂ ਦੁੱਲੇ ਦੇ ਨੂੰ ਉਹਨਾਂ ਨੇ ਬੰਦੀ ਬਣਾਇਆ ਹੁੰਦਾ। ਤਾਂ ਮਿਰਜ਼ਾ ਨਿਜ਼ਾਮੁਦੀਨ ਜਿਹੜਾ ਕਿ ਅਕਬਰ ਵੱਲੋਂ ਭੇਜਿਆ ਸੈਨਾਪਤੀ ਹੁੰਦਾ ਹੈ, ਜਦੋਂ ਤਕੜੀ ਲੜਾਈ ਹੁੰਦੀ ਹੈ ਤਾਂ ਦੁੱਲੇ ਦੇ ਯੋਧੇ ਜਿਹੜੇ ਨੇ ਅਕਬਰ ਦੀ ਉਸ ਭੇਜੀ ਹੋਈ ਸੈਨਾ ਨੂੰ ਹਰਾ ਲੈਂਦੇ ਨੇ ਤੇ ਨਿਜ਼ਾਮੁਦੀਨ ਨੂੰ ਬੰਦੀ ਬਣਾ ਲੈਂਦੇ ਨੇ। ਬੰਦੀ ਬਣਾ ਕੇ ਇਹ ਹੁਣ ਜਦੋਂ ਮਾਰਨ ਵਾਲਾ ਹੁੰਦਾ ਗੁੱਸੇ ਦੁੱਲੇ ਜਦੋਂ ਉਹਦੇ ਤੇ ਵਾਰ ਕਰਨ ਵਾਲਾ ਹੁੰਦਾ, ਉਹ ਭੱਜ ਕੇ ਜਿਹੜੇ ਪਾਸੇ ਔਰਤਾਂ ਨੂੰ ਰੱਖਿਆ ਹੁੰਦਾ ਬੰਦੀ ਬਣਾ ਕੇ, ਉਸ ਪਾਸੇ ਨੂੰ ਨਿਜ਼ਾਮੁਦੀਨ ਭੱਜਦਾ ਤੇ ਜਲਦੀ ਜਲਦੀ ਜਾ ਕੇ ਦੁੱਲੇ ਦੀ ਮਾਂ ਲੱਦੀ ਦੇ ਕੋਲੇ ਜਾ ਕੇ ਮਿੰਨਤਾਂ ਕਰਨ ਲੱਗ ਜਾਂਦਾ ਵੀ ਮਾਂ, ਵੀ ਮੈਂ ਵੀ ਤੇਰੇ ਪੁੱਤਾਂ ਵਰਗਾ ਤੇ ਦੁੱਲਾ ਮੈਨੂੰ ਮਾਰ ਲੂਗਾ, ਮੈਨੂੰ ਬਚਾ। ਤਾਂ ਮਾਂ ਦਾ ਦਿਲ ਤਾਂ ਮਾਂ ਦਾ ਹੁੰਦਾ ਹੈ ਤੇ ਉਹ ਦੁੱਲੇ ਨੂੰ ਕਹਿੰਦੀ ਹੈ ਕਿ ਇਸ ਦਾ ਕਤਲ, ਇਸ ਨੂੰ ਹੁਣ ਤੈਨੇ ਮਾਰਨਾ ਨਹੀਂ, ਇਸ ਨੂੰ ਛੱਡ ਦੇ, ਇਹਨੂੰ ਜਾਣ ਦੇ। ਤਾਂ ਨਿਜ਼ਾਮੁਦੀਨ ਇਹ ਵੀ ਗੱਲ ਕਰਦਾ ਹੈ ਕਿ ਕਹਿੰਦਾ ਮੈਂ ਤਾਂ ਹੁਣ ਤੁਹਾਡੇ ਵੱਲੋਂ ਹੀ ਲੜੂੰਗਾ, ਅਕਬਰ ਦੇ ਸਾਰੇ ਭੇਤ ਮੈਨੂੰ ਪਤਾ ਤੇ ਮੈਂ ਹੁਣ ਤੁਹਾਡੇ ਨਾਲ ਆ।
ਆਪਾਂ ਇਕੱਠੇ ਮਿਲ ਕੇ ਅਕਬਰ ਦੇ ਵਿਰੁੱਧ ਜੰਗ ਲੜਾਂਗੇ। ਤਾਂ ਦੁੱਲਾ ਜਿਹੜਾ ਉਹ ਵੀ ਧੋਖਾ ਖਾ ਜਾਂਦਾ ਹੈ, ਨਿਜ਼ਾਮਦੀਨ ਦੀ ਗੱਲ ਉਹ ਮੰਨ ਲੈਂਦਾ ਹੈ। ਤਾਂ ਨਿਜ਼ਾਮਦੀਨ, ਕਿਉਂਕਿ ਦੁੱਲਾ ਜਿਹੜਾ ਉਹ ਦਾਰੂ ਦੂਰੂ ਪੀਣ ਦਾ ਸ਼ੌਕੀਨ ਹੁੰਦਾ ਹੈ, ਪੁਰਾਣੀ ਲੱਤ ਲੱਗੀ ਹੁੰਦੀ ਹੈ, ਤਾਂ ਸ਼ਾਮ ਦੇ ਵੇਲੇ, ਰਾਤ ਦੇ ਵੇਲੇ ਦੁੱਲਾ ਜਿਹੜਾ ਉਹ ਨਸ਼ੇ ਦੇ ਵਿੱਚ ਟੁੰਨ ਹੁੰਦਾ ਹੈ ਤੇ ਨਿਜ਼ਾਮਦੀਨ ਇੱਕ ਪੂੜੀ ਜਿਹੜੀ ਹੈ ਉਹ ਆਪਣੀ ਜੇਬ ਦੇ ਵਿੱਚੋਂ ਕੱਢਦਾ ਤੇ ਉਸ ਦੀ ਸ਼ਰਾਬ ਦੇ ਵਿੱਚ ਮਿਲਾ ਕੇ ਦੁੱਲੇ ਨੂੰ ਪਿਲਾ ਦਿੰਦਾ ਹੈ। ਤਾਂ ਦੁੱਲਾ ਨਹੀਂ ਉੱਠਦਾ, ਤਾਂ ਦੁੱਲੇ ਨੂੰ ਵੀ ਬੰਦੀ ਬਣਾ ਕੇ ਉਹ ਨਾਲ ਸਾਰਿਆਂ ਨੂੰ ਹੀ ਬੰਦੀ ਬਣਾ ਲੈਂਦਾ। ਫਿਰ ਦੁਬਾਰਾ ਆਪਣੀ ਸੈਨਾ ਸਾਰਿਆਂ ਨੂੰ, ਕਿਉਂਕਿ ਦਾਰੂ ਦੂਰੂ ਪੀ ਕੇ ਉਹ ਇਸ ਧੋਖੇ ਦੇ ਨਾਲ ਦੁੱਲੇ ਨੂੰ ਵੀ ਜਿਹੜਾ ਲਾਹੌਰ ਦੇ ਕਿਲ੍ਹੇ ਦੇ ਵਿੱਚ ਲੈ ਜਾਂਦਾ। ਤਾਂ ਲਾਹੌਰ ਦੇ ਕਿਲ੍ਹੇ ਦੇ ਵਿੱਚ ਜਾ ਕੇ ਜਦੋਂ ਅਕਬਰ ਦੇ ਮੂਹਰੇ ਪੇਸ਼ ਕਰਦਾ ਹੈ, ਤਾਂ ਜਦੋਂ ਅਗਲੇ ਦਿਨ ਦੁੱਲੇ ਨੂੰ ਆਪਣੀ ਸੁਰਤ ਦੇ ਵਿੱਚ ਦੁੱਲਾ ਜਿਹੜਾ ਉਹ ਆਉਂਦਾ, ਉਹ ਦੇਖਦਾ ਵੀ ਇਹ ਧੋਖੇ ਨਾਲ ਕਰਿਆ, ਤੂੰ ਸਿੱਧਮ ਸਿੱਧਾ ਵਾਰ ਜਿਹੜਾ ਉਹ ਸਾਨੂੰ ਚੈਲੰਜ ਉਹ ਦਿੰਦਾ ਦੁੱਲਾ। ਤਾਂ ਉਸ ਤਰੀਕੇ ਦੇ ਨਾਲ ਕਹਿੰਦਾ ਵੀ ਤੂੰ ਨਹੀਂ ਸੀ ਲੋਟ ਆਉਣਾ, ਇਹ ਵੀ ਤਰੀਕਾ ਹੁੰਦਾ, ਜੰਗ ਦੇ ਕੁਛ ਤਰੀਕੇ ਹੁੰਦੇ ਨੇ। ਉਹ ਕਹਿੰਦਾ ਵੀ ਇਹ ਤਾਂ ਤਰੀਕਾ ਤੁਹਾਡਾ ਬਿਲਕੁਲ ਗਲਤ ਹੈ। ਅਕਸਰ ਜਿਵੇਂ ਗੱਲ ਉਹ ਤੋਂ ਬਾਅਦ ਜਿਹੜਾ ਉਹ ਕਿਹਾ ਗਿਆ ਵੀ ਤੂੰ ਸਾਡੀ ਗੱਲ ਮੰਨ ਲੈ ਵੀ ਤੈਨੂੰ ਰਾਜਪਾਟ ਦੇ ਦਾਂਗੇ। ਕਹਿੰਦਾ ਵੀ ਮੈਂ ਤਾਂ ਤੇਰੇ ਵਾਂਗੂ ਨਿਜ਼ਾਮਦੀਨ ਦੇ ਵਾਂਗੂ ਮਿੰਨਤਾਂ ਕਰਕੇ ਤੇ ਉਹ ਤੋਂ ਬਾਅਦ ਧੋਖਾ ਨਹੀਂ ਕਰਾਂਗਾ, ਮੈਂ ਮਰਨੀ ਮਰ ਜਾਊਂਗਾ ਪਰ ਤੁਹਾਡੀ ਗੱਲ ਨਹੀਂ ਮੰਨੂਗਾ। ਤਾਂ ਅਕਬਰ ਨੇ ਇਹ ਗੱਲ ਵੀ ਕਹੀ ਸੀ ਕਿ ਕਹਿੰਦੇ ਵੀ ਜੇ ਆਪਾਂ ਇਹਨੂੰ ਪਹਿਲਾਂ ਹੀ ਮਾਰਤਾ ਤਾਂ ਫਿਰ ਪੂਰੀ ਪ੍ਰਜਾ ਦੇ ਵਿੱਚ ਆਪਣੀ ਥੂ ਥੂ ਹੋਣੀ ਆ, ਇਹ ਅਮਰ ਹੋ ਜਾਣਾ, ਇਹਦੀ ਸ਼ਹਾਦਤ ਹੋ ਜੂਗੀ, ਉਹ ਤਾਂ ਉਸ ਤਰੀਕੇ ਦੇ ਨਾਲ ਹੋ ਜੂ। ਜੇ ਇਹ ਮੰਨਦਾ, ਜੇ ਆਪਣੇ ਨਾਲ ਰਲ ਗਿਆ ਤਾਂ ਇਹਦੀ ਹੋਂਦ ਖਤਮ ਹੋ ਜੂ। ਤਾਂ ਫਿਰ ਦੁੱਲਾ ਜਿਹੜਾ ਉਹ ਨਹੀਂ ਮੰਨਦਾ। ਹੁਣ ਗੱਲ ਹੈ ਲੋਹੜੀ ਦੀ। ਦੇਬੂ ਬ੍ਰਾਹਮਣ ਦੀ ਦੋ ਪੁੱਤਰੀਆਂ ਸੀ, ਸੁੰਦਰੀ ਤੇ ਮੁੰਦਰੀ। ਸੁੰਦਰੀ ਜਿਹੜੀ ਪੁੱਤਰੀ ਹੁੰਦੀ ਹੈ ਉਹ 15 ਕੁ ਸਾਲਾਂ ਦੀ ਹੁੰਦੀ ਹੈ, ਅਕਬਰ ਨੂੰ ਪਸੰਦ ਆਉਂਦੀ ਹੈ ਤੇ ਅਕਬਰ ਉਹਦੇ ਨਾਲ ਨਿਕਾਹ ਕਰਾਉਣ ਦੇ ਲਈ ਉਹਨਾਂ ਨੂੰ ਮਜਬੂਰ ਕਰਦਾ ਹੈ। ਤਾਂ ਦੇਬੂ ਤੇ ਉਹ ਬੱਚੀਆਂ ਜਿਹੜੀਆਂ ਨੇ ਉਹ ਨਿਕਾਹ ਲਈ ਰਾਜ਼ੀ ਨਹੀਂ ਹੁੰਦੇ। ਦੇਬੂ ਨੂੰ ਹਜ਼ਾਰਾਂ ਲਾਲਚ ਵੀ ਦਿੱਤੇ ਜਾਂਦੇ ਨੇ, ਦੇਬੂ ਬ੍ਰਾਹਮਣ ਨੂੰ, ਤੇ ਹਜ਼ਾਰਾਂ ਲਾਲਚ ਵੀ ਦਿੱਤੇ ਜਾਂਦੇ ਨੇ ਤੇ ਬੜੇ ਡਰਾਵੇ ਦਿੱਤੇ ਜਾਂਦੇ ਨੇ। ਉਹਦੇ ਕੋਲੇ ਹੁਣ ਇੱਕੋ ਇੱਕ ਚਾਰਾ ਸੀ, ਕੋਈ ਉਹਨੂੰ ਦੱਸਦਾ ਹੈ ਕਿ ਤੂੰ ਦੁੱਲਾ ਭੱਟੀ ਦੇ ਕੋਲੇ ਚਲਾ ਜਾ ਕਿ ਉਹ ਤੈਨੂੰ ਬਚਾ ਸਕਦਾ ਹੈ। ਤਾਂ ਫਿਰ ਅਖੀਰ ਦੇ ਉੱਤੇ ਉਹ ਦੁੱਲਾ ਭੱਟੀ ਦੇ ਕੋਲੇ ਪਹੁੰਚਦਾ ਹੈ ਤੇ ਜਾ ਕੇ ਦੱਸਦਾ ਹੈ ਕਿ ਆਹ ਕੁਛ ਮੇਰੇ ਨਾਲ ਹੋ ਰਿਹਾ ਹੈ, ਮੇਰੀਆਂ ਦੋ ਪੁੱਤਰੀਆਂ ਨੇ ਸੁੰਦਰੀ ਤੇ ਮੁੰਦਰੀ, ਅਕਬਰ ਦੀ ਅੱਖ ਹੈ ਇਹਨਾਂ ਬੱਚੀਆਂ ਦੇ ਉੱਤੇ। ਤਾਂ ਦੁੱਲਾ ਆਪਣੀ ਪੱਗ ਉਤਾਰ ਕੇ ਉਸ ਸੁੰਦਰੀ ਦੇ ਸਿਰ ਦੇ ਉੱਤੇ ਰੱਖ ਦਿੰਦਾ, ਕਹਿੰਦਾ, ਲੈ ਦੇਬੂ ਰਾਮਾ, ਅੱਜ ਤੋਂ ਇਹ ਮੇਰੀ ਧੀ ਹੋਈ। ਤਾਂ ਫਿਰ ਦੇਬੂ ਬ੍ਰਾਹਮਣ ਵੀ ਕਹਿੰਦਾ ਕਿ ਜੇ ਤੇਰੀ ਧੀ ਹੈ ਤਾਂ ਹੁਣ ਇਸ ਨੂੰ ਵਿਆਹ ਦੇ ਕੋਈ ਚੰਗਾ ਵਰ ਦੇਖ ਕੇ। ਤਾਂ ਉਹ ਚਿੜੀ ਵਾਲੇ ਖੂਹ ਦੇ ਉੱਤੇ ਜਿਹੜਾ ਉਹ ਇਕੱਠ ਕਰਦੇ ਨੇ ਤੇ ਉੱਥੇ ਧੂਣੀ ਬਾਲਦੇ ਨੇ, ਕਿਉਂਕਿ ਉਹਨਾਂ ਵੇਲਿਆਂ ਦੇ ਵਿੱਚ ਬਹੁਤਾ ਕੁਛ ਨਹੀਂ ਸੀ। ਫਿਰ ਧੂਣੀ ਬਾਲ ਕੇ ਉੱਥੇ ਹੀ ਉਹਦੇ ਫੇਰੇ ਜਿਹੜੇ ਨੇ ਉਹ ਦੇਣ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੁੰਦੀ ਹੈ। ਔਰ ਨਾਲ ਹੀ ਦੁੱਲੇ ਨੂੰ ਇਹ ਪਤਾ ਹੁੰਦਾ ਕਿ ਅਕਬਰ ਦੀ ਸੈਨਾ ਤਾਂ ਬਹੁਤ ਔਖੀ ਹੋਈ ਹੋਣੀ ਹੈ ਇਸ ਗੱਲ ਦੇ ਉੱਤੇ, ਇਸ ਕਰਕੇ ਉਹ ਵਿਆਹ ਦੇ ਵਿੱਚ ਉਹ ਜ਼ਰੂਰ ਜਿਹੜਾ ਹਮਲਾ ਕਰੇਗੀ। ਤਾਂ ਇਸੇ ਲਈ ਉਹਨੇ 150-200 ਬੰਦਾ ਜਿਹੜਾ ਉਹ ਪੂਰੇ ਜੰਗਲ ਦੇ ਵਿੱਚ ਉਹਨਾਂ ਨੂੰ ਛੁਪਾ ਕੇ ਰੱਖਿਆ ਹੁੰਦਾ ਵੀ ਜਦੋਂ ਸੈਨਾ ਆਈ ਤਾਂ ਤੁਸੀਂ ਬਾਹਰੋਂ ਬਾਹਰ ਹੀ ਉਹਨਾਂ ਦੇ ਉੱਤੇ ਹਮਲਾ ਕਰ ਦੇਣਾ, ਤਾਂ ਜੋ ਇਸ ਪੂਰੀ ਪ੍ਰਕਿਰਿਆ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ। ਤਾਂ ਦੁੱਲੇ ਭੱਟੀ ਦੇ ਕੋਲ ਹੋਰ ਕੁਛ ਨਹੀਂ ਸੀ ਉਸ ਸਮੇਂ, ਸੇਰ ਸ਼ੱਕਰ ਜਿਹੜੀ ਹੈ ਉਹਨਾਂ ਦੇ ਝੋਲੀ ਪਾ ਦਿੱਤੀ। ਸੁੰਦਰ ਮੁੰਦਰੀਆਂ ਨੂੰ ਆਪਣੀਆਂ ਧੀਆਂ ਸਮਝਿਆ। ਇਸੇ ਕਰਕੇ ਬੋਲੀ ਜਿਹੜੀ ਆ ਉਹ ਲੋਹੜੀ ਵਾਲੇ ਦਿਨ ਗਾਈ ਜਾਂਦੀ ਹੈ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਸੋ ਆਹ ਕਹਾਣੀ ਸੀ ਦੁੱਲੇ ਭੱਟੀ ਦੇ ਤੇ ਸੁੰਦਰ ਮੁੰਦਰੀਏ, ਜਿਹੜਾ ਤੁਸੀਂ ਲੋਕ ਗੀਤ ਗਾਉਂਦੇ ਹੋ। ਦੇਬੂ ਬ੍ਰਾਹਮਣ ਦੀਆਂ ਦੋ ਧੀਆਂ ਸੁੰਦਰ ਮੁੰਦਰੀਏ ਤੇ ਦੁੱਲਾ ਭੱਟੀ ਜਿਹੜਾ ਉਹਨਾਂ ਦੇ ਫਾਦਰ ਵਜੋਂ ਵਿਚਰਦਾ ਹੈ। ਤੇ ਇਹ ਕਹਾਣੀ ਸੀ। ਅੱਛਾ, ਇੱਕ ਇਸ ਲੋਹੜੀ ਦੇ ਨਾਲ ਇੱਕ ਹੋਰ ਸੰਬੰਧ ਹੈ। ਉਹ ਕਹਿੰਦੇ ਨੇ ਕਿ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਅਸਲ ਦੇ ਵਿੱਚ ਇਹ ਜਿਹੜਾ ਲੋਹੜੀ ਦਾ ਦਿਨ ਹੁੰਦਾ, ਇਹ ਪੋਹ ਦੇ ਆਖਰੀ ਦਿਨ ਨੇ, ਆਖਰੀ ਪੜਾਅ ਏ ਪੋਹ ਦਾ। ਪੋਹ ਮੰਨਿਆ ਜਾਂਦਾ ਕਿ ਸਰਦ ਰੁੱਤ ਦੇ ਆਖਰੀ ਦਿਨ ਨੇ ਹੁਣ ਇਹ। ਤਾਂ ਇਸ ਦਿਨ ਤੋਂ ਬਾਅਦ ਜਿਹੜੀ ਹੈ ਠੰਡ ਜਿਹੜੀ ਹੈ ਉਹ ਘਟਣ ਲੱਗ ਜਾਂਦੀ ਹੈ। ਤੇ ਇਸ ਕਰਕੇ ਵੀ ਜਿਹੜੀ ਇਹ ਠੰਡ ਘਟਦੀ ਆ ਤਾਂ ਪੁਰਾਤਨ ਸਮਿਆਂ ਦੇ ਵਿੱਚ ਲੋਕ ਜਿਹੜੇ ਨੇ ਉਹ ਠੰਡ ਦੇ ਵਿੱਚ ਥੋੜ੍ਹਾ ਜਿਹਾ ਬੰਦ ਰਹਿ ਜਾਂਦੇ ਸੀ, ਉਹ ਨਹਾਉਣ ਵਗੈਰਾ ਦੀ ਪ੍ਰਕਿਰਿਆ ਤੋਂ ਦੂਰ ਹੋ ਜਾਂਦੇ ਸੀ। ਇਸੇ ਕਰਕੇ ਇਹ ਦਲਿੱਦਰ ਕੱਢਣ ਦੀਆਂ ਗੱਲਾਂ ਚੱਲਦੀਆਂ ਸੀ ਵੀ ਹੁਣ ਇੱਦੋਂ ਬਾਅਦ ਤੁਸੀਂ ਨਹਾਉਣ ਨੂਣ ਲੱਗ ਜਾਓ। ਸੋ ਬਹੁਤਾ ਕੁਛ ਇਤਿਹਾਸ ਹੈ ਨਹੀਂ ਗਾ ਆਹ ਵੀ ਆਹ ਜਿਹੜੇ ਗੱਲ ਕਹੀ ਜਾਂਦੀ ਆ ਵੀ ਈਸਰ ਆ ਦਲਿੱਦਰ ਦਾ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਹੁਣ ਕਿਸੇ ਤਰੀਕੇ ਦੇ ਨਾਲ ਤਾਂ ਜਿਹੜਾ ਉਹ ਅੱਗ ਦੇ ਅੱਗੇ ਜਿਹੜੀ ਆ ਇੱਕ ਮੱਥਾ ਟੇਕਣ ਵਾਲੀ ਪ੍ਰਕਿਰਿਆ ਤਾਂ ਬਣਾਉਣੀ ਸੀ, ਉਹ ਇਸ ਤਰੀਕੇ ਦੇ ਨਾਲ ਬਣਾਈ ਗਈ ਹੈ। ਬਾਕੀ ਜੇ ਕਿਸੇ ਹੋਰ ਦੇ ਵਿਚਾਰ, ਕਿਸੇ ਨੂੰ ਕੋਈ ਹੋਰ ਹਿਸਟਰੀ ਇਸ ਗੱਲ ਦੀ ਪਤਾ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰੋ। ਤੇ ਮੇਰੇ ਤਾਂ ਇੰਨਾ ਕੁ ਧਿਆਨ ਦੇ ਵਿੱਚ ਸੀਗਾ। ਤੇ ਹਾਂ ਵੀ ਇਹ ਜਿਹੜੀ ਲੋਹੜੀ ਦਾ ਤਿਉਹਾਰ ਸੀਗਾ, ਇਹ ਸੁੰਦਰ ਮੁੰਦਰਿਆਂ ਦਾ ਵਿਆਹ ਦਾ ਜਿਹੜਾ ਉਹ ਸੀਗਾ, ਉਸੇ ਤੋਂ ਹੀ ਇਹ ਲੋਹੜੀ ਦਾ ਤਿਉਹਾਰ ਜਿਹੜਾ ਬਣਿਆ। ਤੇ ਬਾਕੀ ਤੁਸੀਂ ਆਪ ਸਮਝਦਾਰ ਹੋ ਵੀ ਕਿਵੇਂ ਕਿਵੇਂ ਜਿਹੜਾ ਉਹ ਲੋਹੜੀ ਦਾ ਤਿਉਹਾਰ ਇਹ ਮਨਾਉਣਾ ਚਾਹੀਦਾ। ਤੇ ਇੱਕ ਵਾਰ ਫੇਰ ਤੋਂ ਮੇਰੇ ਵੱਲੋਂ ਤੁਹਾਨੂੰ ਸਭ ਨੂੰ ਲੋਹੜੀ ਦੇ ਇਸ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। Happy Lohri to all of you. Thank you. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।